ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ। YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਦਿੱਤੀ ਜਾਵੇਗੀ। ਬਾਕੀ ਜੇ ਆਪਾਂ ਗੱਲ ਕਰੀਏ ਨੀਲੀ ਚੰਬੀ ਘੋੜੀ ਬਾਰੇ, ਇਹਦੀ 61 ਇੰਚ ਹਾਈਟ ਹੈ, 7 ਸਾਲ ਉਮਰ ਹੈ, 8 ਮਹੀਨਿਆਂ ਦੀ ਗੱਭਣ ਹੈ ਨੁਕਰੇ ਘੋੜੇ ਤੋਂ। ਏਰੀਆ ਬਾਈ ਜੀ ਹੋਰਾਂ ਦਾ ਹੈਗਾ ਰਾਮਗੜ੍ਹ ਸੰਨਾ, ਪਿੰਡ ਨਾਭਾ ਰੋਡ, ਪਟਿਆਲੇ ਦੇ ਨੇੜੇ। ਬਾਕੀ ਇੱਕ ਇਹ ਮਾਲਕ ਵੀਰਾਂ ਲਵੇ ਥੈਰੋ ਬਰੀਡ ਦੀ ਵਛੇਰੀ ਆ, ਇਹਦੀ ਹਾਈਟ ਹੈਗੀ ਆ 63 ਇੰਚ, ਇਹ ਖਾਲੀ ਆ ਮੌਕੇ ਤੇ। ਬਾਕੀ ਜੇ ਕਿਸੇ ਵੀਰ ਭਰਾ ਨੂੰ ਦੋਵਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਉਹ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਬਾਕੀ ਤੁਸੀਂ ਚੰਬੀ ਘੋੜੀ ਦੇਖ ਸਕਦੇ ਹੋ, ਕਰੰਟ ਕਰੰਟ ਪੂਰਾ, ਬਾਕੀ ਚੰਬਾਪਣ ਵੀ ਬਹੁਤ ਜ਼ਿਆਦਾ ਆ, ਨੁਕਰੇ ਬੱਚੇ ਚਾਂਸ ਦੇਣ ਦੇ ਬਹੁਤ ਜ਼ਿਆਦਾ ਆ। ਬਾਕੀ ਚਾਲ ਚੂਲ ਦੀ ਵੀ ਪਾਸ ਆ ਗਈ ਘੋੜੀ। ਤੇ ਇੱਕ ਹੈਗੀ ਹੈ ਜੀ ਇਹ ਮਾਰਵਾੜੀ ਘੋੜੀ, ਇਹਦੀ ਉਮਰ ਹੈਗੀ ਆ 7 ਸਾਲ, 60 ਇੰਚ ਹਾਈਟ ਆ, ਗੱਭਣ ਆ ਇਹ ਅਲੀਸ਼ਾਨ ਲਾਈਨ ਦੇ ਘੋੜੇ ਤੋਂ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 1,50,000 ਰੁਪਈਆ। ਗੁਜਰਾਤ 'ਚ ਖੜ੍ਹੀ ਹੈ। ਜੇ ਕਿਸੇ ਵੀਰ ਭਰਾ ਨੇ ਇਹ ਖਰੀਦਣੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਮਾਲਕ ਵੀਰਾਂ ਨਾਲ। ਤੇ ਇੱਕ ਇਹ ਵਛੇਰੀ ਹੈ ਜੀ, ਇਹਦੀ ਉਮਰ ਹੈਗੀ ਹੈ 13-14 ਮਹੀਨੇ, ਇਹਦੀ ਮਾਂ ਦਾ ਕੱਦ ਹੈਗਾ ਜੀ 60 ਇੰਚ। ਬਾਕੀ ਮਾਲਕ ਵੀਰ ਇਹਦਾ ਮੁੱਲ ਕਰਦੇ ਆ ਜੀ 1,70,000 ਰੁਪਈਆ। ਪੰਜਾਬ 'ਚ ਖੜ੍ਹੀ ਹੈ ਇਹ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਚੱਲ ਰਿਹਾ ਹੈਗਾ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਮੱਥੇ ਫੁੱਲ ਹੈ ਤੇ ਇੱਕ ਪੈਰ ਚਿੱਟਾ। ਤੇ ਇੱਕ ਇਹ ਘੋੜੀ ਸੇਲ ਦੇ ਲਈ ਹੈ ਜੀ, 5 ਸਾਲ ਇਹਦੀ ਉਮਰ ਆ, 62 ਇੰਚ ਹਾਈਟ ਹੈ, 1,30,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਗੁਜਰਾਤ 'ਚ ਖੜ੍ਹੀ ਹੈ। ਬਾਕੀ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਅੱਗੇ ਹੈਗੀ ਹੈ ਜੀ ਇਹ ਨੁਕਰੀ ਘੋੜੀ, ਬਾਕੀ 4 ਤੋਂ 4.5 ਸਾਲ ਉਮਰ ਹੈ ਇਹਦੀ। ਕੱਲਾਂ ਵਾਲੇ ਚੇਤਕ ਘੋੜੇ ਦੀ ਬੱਚੀ ਹੈ, 61 ਪਲੱਸ ਹਾਈਟ ਹੈ, 8 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਜੁਗਨੂ ਘੋੜੇ ਤੋਂ। ਬਾਕੀ ਜੁਗਨੂ ਘੋੜਾ ਹੈਗਾ ਗਾ ਹਾਥੀ ਘੋੜੇ ਦਾ ਬੱਚਾ। ਏਰੀਆ ਬਾਈ ਜੀ ਹੋਰਾਂ ਦਾ ਹੈਗਾ ਡੱਬਵਾਲੀ ਮੰਡੀ। ਮੁੱਲ 4,40,000 ਰੁਪਈਆ ਕਰਦੇ ਆ। ਨੁਕਰੀ ਘੋੜੀ ਆ, ਬਾਕੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸੁੰਬ ਸੰਬ ਬੜਾ ਮਜ਼ਬੂਤ ਹੈ, ਬਾਕੀ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ। ਜੇ ਕਿਸੇ ਵੀਰ ਭਰਾ ਨੂੰ ਇਹ ਘੋੜੀ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਮਾਲਕਾਂ ਨਾਲ ਗੱਲਬਾਤ ਕਰਕੇ ਉਹ ਮਾਲਕਾਂ ਤੋਂ ਖਰੀਦ ਸਕਦਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਘੋੜੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਦੋ ਚਾਰ ਸਪੋਟ ਮਾਲਕ ਵੀਰ ਕਹਿੰਦੇ ਹੈਗੇ ਆ। ਤੇ ਬਾਕੀ ਇਹ ਆ ਇੱਕ ਘੋੜੀ ਜੀ, 8 ਸਾਲ ਇਹਦੀ ਉਮਰ ਆ, ਅਬੋਹਰ ਵਾਲੇ ਵੱਡੇ ਘੋੜੇ ਦੀ ਆ, 62 ਇੰਚ ਦੀ ਹਾਈਟ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ ਬਿਲਕੁਲ। ਬਾਕੀ ਏਰੀਆ ਬਾਈ ਜੀ ਹੋਰਾਂ ਦਾ ਹੈਗਾ ਸ੍ਰੀ ਗੰਗਾ ਨਗਰ। 2,90,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਘੋੜੀ ਪਸੰਦ ਆਉਂਦੀ ਆ ਤਾਂ ਮਾਲਕਾਂ ਨਾਲ ਇਹਦੇ ਬਾਰੇ ਗੱਲਬਾਤ ਕਰ ਸਕਦਾ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਘੋੜੀ 'ਚ ਨਖਰਾ ਨੁਖਰਾ ਪੂਰਾ ਪੂਰਾ ਸ਼ੋਅ ਆਫ ਕਰਦੀ ਆ ਆਪਦੇ ਆਪ ਨੂੰ। ਸੁੰਬਾ ਸਾਂਬਾ ਦੀ ਵੀ ਬਿਲਕੁਲ ਮਜ਼ਬੂਤ ਹੈ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ। ਬਾਕੀ ਗਰਦਨ ਦੀ ਲੰਬਾਈ ਚੈੱਕ ਕਰ ਸਕਦੇ ਹੋ ਤੁਸੀਂ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਚੱਲ ਰਿਹਾ ਹੈਗਾ ਵੀਡੀਓ ਦੇ ਵਿੱਚ। ਬਾਕੀ ਚਾਲ ਚੂਲ ਦੀ ਵੀ ਬਿਲਕੁਲ ਪਾਸ ਹੈ, ਲਾਸਟ ਤੇ ਆਪਾਂ ਚਾਲ ਦੀ ਵੀਡੀਓ ਦੇਖ ਸਕਦੇ ਹੋ ਤੁਸੀਂ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋਗੇ। ਲੰਬਾਈ ਲੰਬੂਈ ਦੇਖ ਸਕਦੇ ਹੋ, ਜੇ ਕਿਸੇ ਨੇ ਬੱਚੇ ਲੈਣ ਲਈ ਵਧੀਆ ਹੈਗੀ ਘੋੜੀ, ਹਾਈਟ ਹੂਈਟ ਵੀ ਚੰਗੀ ਆ। ਬਾਕੀ ਇੱਕ ਹੈਗੀ ਹੈ ਜੀ ਇਹ ਨੁਕਰੀ ਬਸੇਰੀ, ਇਹਦੀ ਉਮਰ ਹੈਗੀ ਆ 4.5 ਮਹੀਨੇ, ਮਾਂ ਦੀ ਹਾਈਟ ਹੈਗੀ ਆ ਇਹਦੀ ਦੀ 64 ਪਲੱਸ। ਆਪ ਇਹ ਹੈਗੀ ਹੈ ਜੀ ਚੇਤਕ ਘੋੜੇ ਦੀ, ਚੇਤਕ ਘੋੜਾ 70 ਇੰਚ ਦਾ ਘੋੜਾ ਗਾ। ਏਰੀਆ ਬਾਈ ਜੀ ਹੋਰਾਂ ਦਾ ਹੈਗਾ ਸ੍ਰੀ ਮੁਕਤਸਰ ਸਾਹਿਬ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਬਸੇਰੀ ਚੰਗੀ ਆ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰੂਗੀ। ਮਾਂ ਦੀ ਹਾਈਟ ਵੀ ਚੰਗੀ ਆ ਇਹਦੇ ਦੀ, ਬਾਕੀ ਬਾਪ ਦੀ ਵੀ ਹਾਈਟ ਚੰਗੀ ਆ, 70 ਇੰਚ ਹਾਈਟ ਆ, ਚੇਤਕ ਘੋੜਾ ਜੀ। ਬਾਕੀ ਜਾਣਦੇ ਹੀ ਆ ਸਾਰੇ ਚੇਤਕ ਘੋੜੇ ਨੂੰ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਬਸੇਰਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਹੈ, ਬਾਡੀ ਬਣਤਰ ਕਨੀਆਂ ਵੀ ਪੂਰਾ ਮਜ਼ਬੂਤ ਹੈ। 14 ਮਹੀਨੇ ਉਮਰ ਹੈ ਇਹਦੀ, 60 ਪਲੱਸ ਹਾਈਟ ਆ। ਬਾਕੀ ਤੂਫਾਨ ਬਲੱਡ ਲਾਈਨ ਦਾ, ਫਤਿਹਾਬਾਦ ਏਰੀਆ ਮਾਲਕ ਵੀਰਾਂ ਦਾ। ਬਾਕੀ ਆਉਣ ਵਾਲੇ ਟਾਈਮ 'ਚ ਇਹ ਵੀ ਚੰਗਾ ਕੱਦ ਕਾਠ ਕਰਨ ਵਾਲਾ ਗਾ, ਤੁਸੀਂ ਚੈੱਕ ਕਰ ਸਕਦੇ ਹੋ। ਛੋਟੀ ਉਮਰ 'ਚ 60 ਇੰਚ ਕੱਦ ਕਰ ਰੱਖਿਆ ਇਹਨੇ। ਬਾਕੀ ਇਹਦੀ ਮਾਰਕਿੰਗ ਹੈਗੀ ਆ, ਤਿੰਨ ਪੈਰ ਚਿੱਟੇ ਤੇ ਮੱਥੇ ਫੁੱਲ ਹੈ, ਕੰਨਾਂ ਕੁੰਨਾਂ ਦਾ ਬਿਲਕੁਲ ਸੋਹਣਾ, ਧੌਣ ਧੂਣ ਲੰਬੀ ਹੈ, ਸੁੰਬਾ ਸਾਂਬਾ ਦਾ ਵੀ ਪੂਰਾ ਮਜ਼ਬੂਤ ਹੈ। ਜੇ ਕਿਸੇ ਵੀਰ ਭਰਾ ਨੇ ਇਹ ਬਸੇਰੇ ਬਾਰੇ ਗੱਲਬਾਤ ਕਰਨੀ ਆ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਹੈਗਾ, ਉਹ ਇਹਦੇ ਬਾਰੇ ਮਾਲਕਾਂ ਤੋਂ ਹੋਰ ਸਾਰੀ ਡਿਟੇਲ ਲੈ ਸਕਦਾ ਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਸੇਰਾ, ਖੜਨੀ ਖੁੜਨੀ ਵੀ ਬਸੇਰੇ ਦੀ ਬਾ ਕਮਾਲ ਹੈ, ਬਾਲ ਭੌਰੀਆਂ ਦਾ ਬਿਲਕੁਲ ਸਾਫ। ਤੇ ਅੱਗੇ ਹੈਗੀ ਹੈ ਜੀ ਇਹ ਨੀਲੀ ਚੰਬੀ ਘੋੜੀ, 61 ਪਲੱਸ ਇਹਦੀ ਹਾਈਟ ਆ, 9 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, 7 ਸਾਲ ਇਹਦੀ ਉਮਰ ਹੈ। ਬਾਕੀ ਆਪਾਂ ਅੱਗੇ ਇਹਦੀ ਸਾਰਿਆਂ ਨਾਲੋਂ ਪਹਿਲ ਤੇ ਇਸੇ ਘੋੜੀ ਦੀ ਡਿਟੇਲ ਦਿੱਤੀ ਹੈ। ਇਹ ਘੋੜੀ ਦੀ ਵਿੱਚ ਵੀਡੀਓ ਤਾਂ ਅਟੈਚ ਹੋ ਗਈ ਕਿਉਂਕਿ ਦੂਜਿਆਂ ਦੀ ਵੀ ਡਿਟੇਲ ਦੇਣੀ ਸੀਗੀ। ਬਾਕੀ ਚਾਲ ਚੂਲ ਦੀ ਵੀ ਪਾਸ ਹੈ ਘੋੜੀ, ਗੱਭਣ ਵੀ ਹੈ। ਬਾਕੀ ਚੰਬਾਪਣ ਵੀ ਬਹੁਤ ਜ਼ਿਆਦਾ ਆ, ਨੁਕਰੇ ਬੱਚੇ ਦੇਣ ਦੇ ਚਾਂਸ ਵੀ ਬਹੁਤ ਜ਼ਿਆਦਾ ਆ। ਤੇ ਮਾਲਕ ਵੀਰਾਂ ਲਵੇ ਇੱਕ ਹੈਗੀ ਜੀ ਇਹ ਘੋੜੀ, ਇਹਦੀ 60 ਪਲੱਸ ਹਾਈਟ ਹੈ, ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ। ਏਰੀਆ ਮਾਲਕ ਵੀਰਾਂ ਦਾ ਹੈਗਾ ਰਾਮਗੜ੍ਹ ਸੰਨਾ। ਇਹ ਮਾਲਕ ਵੀਰਾਂ ਲਵੇ ਤਿੰਨੇ ਜਾਨਵਰ ਖੜੇ ਆ ਜੀ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ, ਮਹੂਆ ਕਲਰ ਹੈ ਇਹਦਾ, ਖਰੀਦਣ ਲਈ ਇਹਦੇ ਬਾਰੇ ਵੀ ਗੱਲਬਾਤ ਕਰ ਸਕਦਾ। ਬਾਕੀ ਸੋਹਣੀ ਹੈ, ਮੱਥੇ ਪਟਾ ਤੇ ਬਾਕੀ ਪੈਰ ਵੀ ਲਾ ਲਏ ਇਹਦੇ। ਬਾਕੀ ਥੋੜ੍ਹਾ ਜਿਹਾ ਲਿੱਸਾ ਪਾਣੀ ਜ਼ਰੂਰ ਹੈਗਾ ਗਾ, ਰਾਜੀ ਹੋ ਸਕਦੀ ਹੈ ਬਸੇਰੀ ਘੋੜੀ। ਤੇ ਇੱਕ ਮਾਲਕ ਵੀਰਾਂ ਲਵੇ ਇਹ ਆ ਜੀ, ਇਹਦੀ ਉਮਰ ਹੈਗੀ ਆ, ਮਾਲਕ ਵੀਰ ਕਹਿੰਦੇ 63 ਪਲੱਸ ਹਾਈਟ ਹੈ ਇਹਦੀ, ਥੈਰੋ ਬਰੀਡ ਦੀ ਆ। ਬਾਕੀ ਮੌਕੇ ਤੇ ਖਾਲੀ ਹੈ, ਇਹ ਵੀ ਅੰਦਰ ਦੀ ਸਾਫ਼ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਮਾਰਕਿੰਗ ਹੈਗੀ ਆ, ਮੱਥੇ ਫੁੱਲ ਹੈ ਇਹਦੇ ਛੋਟਾ ਜਿਹਾ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਸਕਦਾ ਜੀ।